ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ ਕਰੇ।
ਸ਼ਾਹੂਕਾਰ ਪਰਮਾਤਮਾ ਹੈ, ਜਿਹੜਾ ਸਾਰੇ ਸੰਸਾਰ ਸ਼ਾਹੂਕਾਰ ਹੈ, ਉਹ ਪਰਮਾਤਮਾ ਅਕਾਲ ਪੁਰਖ ਆਪਣੀ ਅਮਾਨ ਕਛ ਬਹੁਰ ਸੌ ਲੇ। ਭਾਵ ਕਿ ਜੇ ਸ਼ਾਹ ਭਾਵ ਅਕਾਲ ਪੁਰਖ ਪ੍ਰਮਾਤਮਾ ਆਪਣੀ ਕੋਈ ਅਮਾਨਤ ਜਿਹੜੀ ਦਿੱਤੀ ਹੈ ਜੀਵ ਨੂੰ ਜਾਂ ਦਾਤ ਦਿੱਤੀ ਆ, ਉਹਨੂੰ ਮੋੜ ਲਵੇ ਜਾਂ ਵਾਪਸ ਲੈ ਲਵੇ। ਆਪਣੀ ਅਮਾਨ ਕਛ ਬਹੁਰ ਬਾਦਸ਼ਾਹ ਉਹ ਅਮਾਨਤ ਨੂੰ ਮੋੜ ਲਏ ਤਾਂ ਮਨ ਫਿਰ ਪਰਮਾਤਮਾ ਤੇ ਰੋਸ ਕਰਦਾ ਹੈ, ਗੁੱਸਾ ਕਰ, ਇੱਥੇ ਹੀ ਫਸਿਆ ਰਹਿੰਦਾ ਹੈ ਵੀ ਜੇ 10 ਵਸਤੂਆਂ ਪਰਮਾਤਮਾ ਨੇ ਦੇ ਦਿੱਤੀਆਂ ਤੈਨੂੰ, ਜਿਹੜੀਆਂ ਵਸਤੂਆਂ ਦੇ ਦਿੱਤੀਆਂ ਉਹਦਾ ਸ਼ੁਕਰਗੁਜ਼ਾਰ ਹੋਣ ਦੀ, ਜੇ ਅਕਾਲ ਪੁਰਖ ਵਾਹਿਗੁਰੂ ਆਪਣੀ ਦਿੱਤੀ ਹੋਈ ਦਾਤ ਨੂੰ ਵਾਪਸ ਲੈ ਲਵੇ, ਫਿਰ ਪ੍ਰਤੀਦਾ ਹੈ।
ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨ ਹੋਵੈ।
ਜਿਹੜਾ ਇਦਾਂ ਦਾ ਲਾਲਚੀ ਮਨੁੱਖ ਹੈ, ਲੋਭੀ ਮਨੁੱਖ ਹੈ, ਉਹ ਆਪਣੀ ਪ੍ਰਤੀਤ ਭਾਵ ਕਿ ਆਪਣਾ ਇਤਬਾਰ ਜਿਹੜਾ ਹੈ, ਭਰੋਸਾ, ਤੇ ਮੁੜ ਇਸ ਤਰ੍ਹਾਂ ਭਰੋਸਾ ਨਹੀਂ, ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਜਾਂ ਭਰੋਸਾ ਜਿਹੜੀਆਂ ਹੈ ਕਿ ਅਸੀਂ ਦਾਤਾਂ ਦੇਣ ਵਾਲੇ ਪ੍ਰਭੂ ਦਾ ਹੀ ਦਿੱਤਾ ਹੋਇਆ, ਜਿਸ ਕੀ ਵਸਤ ਤਿਸ ਤੇ ਉਸ ਦੇ ਆਗਿਆ ਮਾਨੈ ਮੱਥ ਹੈ। ਤੇ ਪ੍ਰਭੂ ਦਾ ਹੁਕਮ, ਜੇ ਆਪਣੇ ਕੋਲੋਂ ਕੋਈ ਵਸਤੂ, ਜੇ ਆਪਣੇ ਕੋਲੋਂ ਕੋਈ ਵਸਤੂ ਜਿਹੜੀ ਹੈ ਜਾਂ ਕੋਈ ਰੁਤਬਾ ਜਿਹੜਾ ਹੈ, ਉਹ ਜਿਹੜੀ ਹੈ ਜਾਂ ਕੋਈ ਰੁਤਬਾ ਜਿਹੜਾ ਹੈ, ਉਹ ਪਰਮਾਤਮਾ ਦਾ ਤਾਂ ਇਸ ਨੂੰ ਹਾਂ, ਜੇ ਅਸੀਂ ਆਪਣੇ ਮਨ ਦੇ ਵਿੱਚ ਇੰਨਾ ਗਰੀਬੀ ਦਾ ਵਾ ਜਾਂ ਇੰਨੀ ਨਿਮਰਤਾ ਰੱਖਾਂਗੇ ਕਿ ਜਿੰਨੀਆਂ ਵੀ ਵਸਤੂਆਂ ਦਿੱਤੀਆਂ ਹੋਈਆਂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸਾਰੀਆਂ ਬਖਸ਼ਿਸ਼ਾਂ, ਸਾਰੀਆਂ ਵਸਤੂਆਂ, ਇਹ ਸਾਰੀਆਂ ਬਖਸ਼ਿਸ਼ਾਂ, ਸਾਰੀਆਂ ਵਸਤੂਆਂ, ਜਿੰਨਾ ਵੀ ਅੰਨ, ਧਨ, ਦੌਲਤ, ਜ਼ਮੀਨ, ਜਾਇਦਾਦ, ਜੋ ਕੁਛ ਵੀ ਵਸਤੂ, ਹੇ ਅਕਾਲ ਪੁਰਖ, ਤੂੰ ਮੇਰੇ ਤੇ ਕਿਰਪਾ ਕਰਕੇ ਦਿੱਤੀ ਹੈ, ਇਹ ਤੇਰੀਆਂ ਹੀ ਦਾਤਾਂ ਦਿੱਤੀਆਂ ਹੋਈਆਂ ਨੇ।
ਦਿਆਲੁ।
ਤੇ ਉਹਦੇ ਅੱਗੇ ਰੱਖ ਕੇ ਪ੍ਰਸੰਨਤਾ ਤੇ ਖੁਸ਼ੀ ਪ੍ਰਤੀਤ ਆਪਣੇ ਮਨ ਦੇ ਵਿੱਚ ਕਰਨੀ ਚਾਹੀਦੀ ਹੈ। ਜੇ ਐਦਾਂ ਕਰੇਗਾ ਤਾਂ ਸਤਿਗੁਰੂ ਜੀ ਕਹਿੰਦੇ ਨੇ, ਉਸ ਤੇ ਚੌਗੁਣ ਕਰੈ ਨਿਹਾਲ। ਫਿਰ ਤੇਰੇ ਤੇ ਇੰਨਾ ਪ੍ਰਸੰਨ ਹੋ ਜਾਏਗਾ ਵੀ ਜਿੰਨੀਆਂ ਵਸਤੂਆਂ ਤੈਨੂੰ ਦਿੱਤੀਆਂ ਹੋਈਆਂ ਨੇ, ਉਸ ਕਰਤਾ ਹੋਇਆ ਹੈ, ਉਸ ਤੋਂ ਵੀ ਚੌਗੁਣ ਕਰੈ ਨਿਹਾਲ, ਉਸ ਤੇ ਵੀ ਚੌਗੁਣੀਆਂ ਵਸਤੂਆਂ ਜਿਹੜੀਆਂ, ਚੌਗੁਣਾ ਜਿਹੜਾ ਤੈਨੂੰ ਵਾਹਿਗੁਰੂ ਦਾ, ਉਹ ਦਿਆਲੂ ਹੈ, ਸਦਾ ਹੀ ਦਿਆਲੂ ਹੈ, ਦਇਆਵਾਨ ਹੈ। ਭਾਵ ਕਿ ਸ਼ੁਕਰਾਨਾ ਕਰਾਂਗੇ। ਸਗੋਂ ਇਹ ਅਕਾਲ ਪੁਰਖ ਦੀ ਸੇਵਾ ਲਈ ਕੁਛ ਵੀ ਅਰਪਣ ਕਰਦੇ ਹਾਂ ਤਾਂ ਉਹ ਇਹ ਕਹਿਣਾ ਚਾਹੀਦਾ ਹੈ, ਹੇ ਅਕਾਲ ਪੁਰਖ ਜੀ, ਇਹ ਤੇ ਤੇਰੀ, ਇਹ ਵੀ ਦਾਤ ਤੇਰੀ ਦਾਤਾਰ, ਇਹ ਦਾਤਾਂ ਜਿਹੜੀਆਂ ਹੈਗੀਆਂ ਤੇਰੀਆਂ ਦੇ ਕਿਰਪਾਲੂ ਹੈ, ਉਹ ਸਾਡੇ ਤੇ ਸਦਾ ਹੀ ਮਿਹਰਬਾਨ ਹੈ। ਸੋ ਸਤਿਗੁਰੂ ਜੀ ਦੀ ਅਗਾਧ ਬੋਧ ਬਾਣੀ ਦਾ ਸ਼ਬਦ ਵਿਚਾਰ ਕਰਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ। ਸੰਗਤ ਤੇ ਗੁਰੂ ਬਖਸ਼ਣ ਯੋਗ ਹੈ। ਆਓ ਸਤਿਗੁਰੂ ਜੀ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੁਖਮਨੀ ਸਾਹਿਬ ਬਾਣੀ ਦੀ ਪੰਜਵੀਂ ਅਸ਼ਟਪਦੀ ਦੀ ਵਿਚਾਰ ਆਪ ਜੀ ਨੇ ਬਹੁਤ।